ਦੇਖੋ ਜੀ ਵੇਲ ਇਹ। ਇਹ ਨਾ ਤਾਂ ਬਾਈ ਸਾਡੇ ਕੰਮ ਦੀ ਰਹਿਣ ਦੇਣੀ ਤੈਂ, ਨਾ ਆਪਦੇ ਆਪਦੇ ਕੰਮ।
ਮੈਂ ਲਾਉਣਾ ਬਾਈ, ਭੈਣ ਚੋਦ ਜਾਣ ਕੇ ਲਾਉਣਾ ਪਿਆ, ਦੇਖ ਲਓ।
ਲਾਈ ਦੇਖ ਲਓ ਬਾਈ, ਇਹ ਐਂ ਲੱਗਦੀ ਹੁੰਦੀ ਆ ਵੇਲ। ਪੱਟ ਦੀ ਕੋਸ਼ਿਸ਼ ਕਰਦਾ ਸੀ, ਜਦੋਂ ਮੈਂ ਕਹਦਾ ਮੈਂ ਹਰਪਾਲ ਨੂੰ ਦਿਖਾ ਵੀਡੀਓ, ਉਹਦੀ ਹਟ ਗਿਆ।
ਵੀ ਬਾਈ ਬੇਲ ਲਾਈ ਆ, ਪਾਣੀ ਦਾ
ਰੋੜੇ ਮਾਰਦਾ ਸੀ ਬਾਈ ਇਹ ਮੇਰੇ ਜਦੋਂ ਮੈਂ ਵੀਡੀਓ ਬਣਾਉਂਦਾ ਸੀ ਇਹਦੀ।
ਰੋੜੇ ਤੋਂ ਪਾਗਲ ਆ ਮੈਂ।
ਆਹ ਧਰਤਾ, ਆਹ ਫੌੜਾ ਫੌੜੇ ਨਾਲ ਪੱਟਦਾ ਸੀ।
ਇਹਦਾ ਇਹ ਰੱਖਿਆ ਬਾਈ ਉਰੇ।
ਨਾ ਬਾਈ,
ਮੈਂ ਉਹਦੇ ਗਦਾਮ ਚ ਨਹੀਂ ਆਉਣਾ, ਚੱਕਣਾ ਥੋੜਾ ਜਿਹਾ। ਉਹਦੇ ਮਿੱਟੀ ਭਰਾ ਕਰੀ ਤਾਂ ਲੈ ਗਿਆ ਸੀ ਮੈਂ।
ਉਧਰ ਬੰਦਾ ਆ ਰਿਹਾ, ਉਧਰ ਕੋਈ ਸੋਚ ਨਹੀਂ, ਅਲਾਰਮ ਮਾਰੀ ਜਾਂਦਾ।
ਓਏ ਆ ਜਾ।
ਲੈ ਕੋਈ ਸੁਰਤ ਨਹੀਂ ਬਾਈ। ਇਹਨਾਂ ਦੇ ਬਹੁਤ ਭੇਦ ਖੋਲਣੇ ਨੇ ਆਪਾਂ ਨੇ।
ਕੀ ਬੰਦਾ ਆ ਗਿਆ।
ਪਤਾ ਨਹੀਂ ਬਾਈ ਕੀ ਹੋ ਰਿਹਾ ਇਹਨੂੰ। ਲੈ ਆਈ ਥੋੜਾ, ਉਹ ਡਿੱਗ ਗਿਆ ਬਾਈ, ਦੇਖੋ। ਉਹ ਹੁਣ ਪਰਾਂ ਕਰਤਾ ਚੱਕ ਕੇ, ਹਰਪਾਲ ਤੋਂ ਡਰਦੇ ਮਾਰੇ ਨੇ ਵੀ ਕਰਤੂਤ ਚੰਗੀ ਨਹੀਂ ਕਰੂ ਇਹ।
ਹਰਪਾਲ ਬਾਈ ਸਤਿ ਸ੍ਰੀ ਅਕਾਲ। ਇਹਦਾ ਮੈਂ ਦਾ ਮਾਮਾ ਜਿਹੜਾ ਹੈਗਾ ਹੈਗਾ ਉੱਲੂ।
ਦੇਖੋ ਜੀ, ਮੈਸੀ ਦੀ ਸ਼ਰਟ ਪਾ ਰੱਖੀ ਹੈ।
ਵੈਸੇ ਨਹੀਂ ਮੈਂ ਆਪਦੀ ਆ ਮੇਰੀ।